ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਇੱਧਰ ਦਿਆਂ ਨੂੰ ਤੇ ਬਾਹਰ ਦਿਆਂ ਨੂੰ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਾਡਾ ਬਲੌਗ ਦੇਖਣ ਲਈ।
ਸਾਰਿਆਂ ਨੂੰ। ਲਓ ਜੀ, ਲਗੇ ਅੱਜ ਅਸੀਂ ਮਟਰ ਤੇ ਮਸ਼ਰੂਮ ਬਣਾਉਣ। ਮਟਰ ਲਗੇ ਵੇ ਜੀ ਕੱਢਣ, ਤੇ ਉਹ ਪਈ ਮਸ਼ਰੂਮ, ਅਦਰਕ, ਟਮਾਟਰ, ਤੇ ਨਾਲ ਹੀ ਇੱਧਰ ਨੂੰ ਪਏ ਆਪਣਾ ਪਿਆਜ਼। ਬਣੇ ਰਹੋ ਬਲੌਗ ਨਾਲ, ਤੁਹਾਨੂੰ ਅੱਜ ਮਸ਼ਰੂਮ ਦੀ ਸਬਜ਼ੀ ਬਣਾ ਕੇ ਦੱਸੂਗੇ। ਸਾਰੇ ਕਮੈਂਟ ਮਾ ਦੱਸਿਓ ਕਿਹਨੂੰ ਕਿਹਨੂੰ ਮਸ਼ਰੂਮ ਦੀ ਸਬਜ਼ੀ ਪਸੰਦ ਆ, ਮਟਰ ਮਸ਼ਰੂਮ ਦੀ। ਤੇ ਨਾਲ ਲਗੇ ਵੇ ਠੰਡ ਬੜੀ ਆ, ਅੱਗ ਵੀ ਸੇਕ ਰਹੇ ਆ ਤੇ ਪਾਣੀ ਗਰਮ ਹੋ ਰਿਹਾ। ਇੱਧਰ ਮਿਲੋ ਜੀ ਆਪਣੇ ਦੁੱਗੂ ਨੂੰ, ਦੁੱਗੂ ਨੂੰ ਵੀ ਠੰਡ ਲੱਗੀ ਆ, ਦੁੱਗੂ ਵੀ ਬੈਠਿਆ। ਠੰਡ ਮਾ ਤਾਂ ਇਹੀ ਕੰਮ ਆ, ਅੱਗ ਸੇਕੋ। ਤੇ ਦੇਖੋ ਜੀ, ਮਟਰ ਕੱਢ ਰਹੇ। ਲਓ ਜੀ, ਟੋਪੀਆਂ ਤੇ ਛਤਰੀਆਂ ਦੀ ਲੱਗ ਗਈ ਕਟਾਈ ਹੋਣ, ਤੇ ਐ ਕੱਟੀ ਜਾਂਦੀ ਇਹ। ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਦੀ ਇਹਦੀ ਸਬਜ਼ੀ ਮਸ਼ਰੂਮ ਦੀ।
ਲਓ ਜੀ, ਕੜਾਹੀ ਗਰਮ ਹੋ ਰਹੀ ਹੈ ਤੇ ਇੱਧਰ ਮਸਾਲਾ ਕੁੱਟਿਆ ਜਾ ਰਿਹਾ, ਮਸਾਲਾ ਤਿਆਰ ਹੋ ਰਿਹਾ ਕੁੱਟ ਕੇ। ਐਨ ਵਧੀਆ ਬਣਦੀ ਸਬਜ਼ੀ ਕੁੱਟ ਕੱਟ ਕੇ ਮਸਾਲਾ ਕੁੰਡੀ ਮਾ। ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੱਜ ਮਸ਼ਰੂਮ ਦੀ ਸਬਜ਼ੀ ਬਣਾ ਕੇ ਦੱਸੂਗੇ। ਲਓ ਜੀ, ਕੜਾਹੀ ਹੋ ਗਈ ਤੀ ਆਪਣੀ ਗਰਮ, ਪਾ ਦਈਏ ਇਹਦੇ ਮਾ ਜੀ ਤੇਲ ਥੋੜਾ ਜਿਹਾ।
ਤੇ ਇਹਨੂੰ ਮਾਰ ਲਈਏ ਦੋ ਕੁ ਸੱਟਾਂ ਹੋਰ, ਥੋੜਾ ਜਿਹਾ ਹੋਰ ਕਰ ਲਈਏ ਬਰੀਕ। ਲਓ ਜੀ, ਐਨ ਹੋ ਰਿਹਾ ਤਿਆਰ ਕੁੱਟ ਕੇ ਵਧੀਆ। ਲਓ ਜੀ, ਹੋ ਗਿਆ ਜੀ ਆਪਣਾ ਮਸਾਲਾ ਤਿਆਰ। ਇੱਧਰ ਤੇਲ ਵੀ ਹੋ ਗਿਆ ਗਰਮ। ਦੇਖੀਏ ਥੋੜਾ ਜਿਹਾ ਜੀਰਾ ਪਾ ਕੇ। ਇਹ ਪਾਤੇ ਜੀ ਜੀਰਾ। ਹੁਣ ਪਾਉਂਗੇ ਅਦਰਕ। ਕੈਮਰਾਮੈਨ ਬਣੀ ਹੈ ਜੀ ਸਾਡੀ ਮੰਮੀ। ਮਸਾਲਾ ਦਈਏ ਜੀ ਪਾ, ਹੁਣ ਹੋ ਗਿਆ ਬਰਾਊਨ ਇਹ। ਮਿਰਚਾਂ ਮੁਰਚਾਂ ਸਾਰਾ ਕੁਛ ਇਹਦੇ ਮੈਂ ਕੁੱਟਿਆ ਵਾ ਤਾ, ਪਿਆਜ਼, ਪਿਊਜ਼, ਲਸਣ ਸਾਰਾ ਕੁਛ। ਤੇ ਥੋੜਾ ਜਿਹਾ ਹੋਰ ਲਈਏ। ਲਓ ਜੀ, ਮਸਾਲਾ ਹੋ ਗਿਆ ਤਾ ਸਾਡਾ ਐਨ ਟਮਾਟਰ ਤਿਆਰ। ਮਸਾਲਾ ਹੋ ਗਿਆ ਤਾ ਜੀ ਆਪਣਾ ਤਿਆਰ। ਤੇ ਹੁਣ ਇਹਦੇ ਪਾਣੇ ਜੀ ਟਮਾਟਰ ਕੱਟ ਕੇ।
ਟਮਾਟਰਾਂ ਨੂੰ ਪੱਕਣੇ ਨੂੰ ਲੱਗ ਜਾਂਦਾ ਜੀ ਥੋੜ੍ਹਾ ਜਿਹਾ ਟਾਈਮ। ਤੇ ਇਹਦੇ ਮਾ ਪਾ ਦਈਏ ਹੁਣ ਜੀ ਥੋੜ੍ਹਾ ਜਿਹਾ ਪਾਣੀ। ਟਮਾਟਰ ਐਨ ਪੱਕ ਜੂਗੇ ਥੋੜ੍ਹੀ ਕੁ ਦੇਰ ਢੱਕਣੇ ਨੂੰ। ਲਓ ਜੀ, ਮਸਾਲਾ ਹੋ ਗਿਆ ਤਾ ਸਾਡਾ ਐਨ ਟਮਾਟਰ ਤਿਆਰ। ਟਮਾਟਰ ਕੋਈ ਦਿਖ ਨਹੀਂ ਰਿਹਾ ਹੁਣ ਜੀ ਵਿੱਚ, ਐਨ ਗਲ ਗਏ ਸਾਰੇ। ਤੇ ਹੁਣ ਪਾਉਂਗੇ ਇਹਦੇ ਮਾ ਜੀ ਮਸ਼ਰੂਮ ਤੇ ਆਲੂ। ਇਹ ਪਾਤੀ ਜੀ ਮਸ਼ਰੂਮ ਤੇ ਮਟਰ ਦੋਹੇ ਆ।
ਇਹ ਪੈ ਗਏ ਜੀ ਆਲੂ ਨਾਲ। ਅਸੀਂ ਕੀ ਕਰੇ?